ਨਗਰ ਨਿਗਮ ਚੋਣਾਂ ਦੋ ਹਜ਼ਾਰ ਚੌਵੀ, ਅੱਜ ਵਾਰਡ ਨੰਬਰ ਤਰਤਾਲੀ ਵਿਖੇ ਮੌਜੂਦਾ ਐਮਐਲਏ ਸਰਦਾਰ ਇੰਦਰਬੀਰ ਸਿੰਘ ਨਿੱਝਰ ਸੋਨੂੰ ਬਾਬੇ ਦੇ ਚੋਣ ਪ੍ਰਚਾਰ ਲਈ ਵਾਰਡ ਨੰਬਰ ਤਰਤਾਲੀ ਵਿੱਚ ਪਹੁੰਚੇ। ਇਸ ਮੌਕੇ ਵਾਰਡ ਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਨਿੱਘਾ ਸਵਾਗਤ ਕੀਤਾ ਗਿਆ।
ਹੋਰ ਠੀਕ ਠਾਕ ਜੀ?
ਜਨਰਲੀ ਮਤਲਬ
ਬਾਬਾ ਜੀ ਕਿੱਥੇ ਨੇ? ਨਹੀਂ, ਆਵਾਜ਼ ਮਾਰੋ ਯਾਰ।
ਔਰ ਡਾਕਟਰ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਹੈ ਤੇ ਕੌਂਸਲਰ ਸਾਹਿਬ ਆਪ ਜੀ ਵੱਲੋਂ ਖਿਲਾਰੇ ਗਏ ਨੇ ਤੇ ਲਗਭਗ ਇੱਕ ਸਾਲ ਬਾਅਦ ਤਕਰੀਬਨ ਇਹ ਚੋਣਾਂ ਹੋ ਰਹੀਆਂ ਨੇ, ਤੁਸੀਂ ਕੀ ਸਮਝਦੇ ਹੋ ਵੀ ਤੁਹਾਡੇ ਖੜੇ ਕੀਤੇ ਗਏ ਉਮੀਦਵਾਰਾਂ ਨੂੰ ਜਨਤਾ ਵੱਲੋਂ ਕੀ ਹੁੰਗਾਰਾ ਮਿਲ ਰਿਹਾ ਹੈ ਜੀ?
ਬਹੁਤ ਅੱਛਾ ਮਿਲ ਰਿਹਾ ਜੀ, ਕਿਉਂਕਿ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਨੇ, ਨੀਤੀਆਂ ਲੋਕਾਂ ਦੇ ਹਿੱਤ ਵਿੱਚ ਨੇ। ਔਰ ਜਿਹੜਾ ਬਿਜਲੀ ਮਾਫੀ ਦਾ ਹੋਇਆ ਸੀ, ਜਿਹਦਾ ਬਿੱਲ ਬਿਲਕੁਲ ਜ਼ੀਰੋ ਆ ਰਿਹਾ ਨੱਬੇ ਪਰਸੈਂਟ ਲੋਕਾਂ ਦੇ, ਇਹ ਬੜੀ ਵੱਡੀ ਗੱਲ ਹੈ।
ਜੀ ਸਰ।
ਔਰ ਸਿਰਫ ਇਹ ਜ਼ੀਰੋ ਨਹੀਂ ਹੈ, ਅਸੀਂ ਪਹਿਲਾਂ ਨਿੱਕੇ ਨਿੱਕੇ ਘਰਾਂ ਜਾਣਾ, ਇੱਕ ਟਿਊਬਲਾਈਟ ਤੇ ਇੱਕ ਪੱਖਾ ਚੱਲ ਰਿਹਾ ਤੇ ਉਹਨਾਂ ਦੇ ਬਿੱਲ ਸੀ ਦਸ ਦਸ ਪੰਦਰਾਂ ਪੰਦਰਾਂ ਲੱਖ ਲੱਖ ਤੱਕ ਉਹਨਾਂ ਦੇ ਬਿੱਲ ਪੈਂਡਿੰਗ ਚੱਲ ਰਹੇ ਸੀਗੇ, ਉਹ ਸਾਰੇ ਅਸੀਂ ਕੈਂਸਲ ਕੀਤੇ ਸੀਗੇ ਤੇ ਇਸ ਕਰਕੇ ਇਹ ਬਹੁਤ ਵੱਡੀ ਰਾਹਤ ਹੈ। ਉਹਦੇ ਬਾਅਦ ਸਭ ਨੂੰ ਪਤਾ ਲੱਗ ਗਿਆ ਕਿ ਅਗਲੇ ਸਾਲ ਤੱਕ ਜਿਹੜਾ ਪਾਣੀ ਹੈ ਉਹ ਸਾਨੂੰ ਮਿਲ ਜਾਏਗਾ, ਨਹਿਰ ਵਾਲਾ ਪਾਣੀ ਫਿਲਟਰ ਹੋ ਕੇ ਆ ਰਿਹਾ, ਚੌਵੀ ਘੰਟੇ ਰਿਹਾ ਕਰੇਗਾ, ਮਿਕਸਿੰਗ ਨਹੀਂ ਹੋਇਆ ਕਰੇਗੀ ਉਹਦੀ, ਤੇ ਇਸ ਕਰਕੇ ਉਹ ਵੀ ਬਹੁਤ ਚੰਗੀ ਗੱਲ ਹੈ। ਤੀਜੀ ਸੀਵਰ ਦਾ ਵੀ ਬਹੁਤ ਧਿਆਨ ਦੇ ਰਹੇ ਹਾਂ। ਤੀਜੀ ਗੱਲ ਤੁਸੀਂ ਵੇਖੋ, ਲਾਈਟ ਹਰ ਜਗ੍ਹਾ ਲੱਗੀ ਹੈ, ਕੋਈ ਜਗ੍ਹਾ ਨਹੀਂ ਜਿੱਥੇ ਲਾਈਟ ਨਾ ਲੱਗੀ ਹੋਵੇ। ਫਿਰ ਆ ਬੈਕ ਸਾਈਡ ਤੇ ਨਹਿਰ ਦੇ ਨਾਲ ਨਾਲ ਜਿਹੜਾ ਸਾਨੂੰ ਪੁਲ ਬਣ ਗਿਆ, ਉਹ ਆਪਣਾ ਉਹ ਪਾਰਕ ਬਣਿਆ, ਇੱਕ ਕਿਲੋਮੀਟਰ ਲੰਬਾ ਪਾਰਕ ਹੈ। ਅਸੀਂ ਮਾਰਚ ਤੱਕ ਜਿਹੜਾ ਬਾਕੀ ਜਗ੍ਹਾ ਬਚਦੀ ਤਰਨਤਾਰਨ ਵਾਲੀ ਸੜਕ ਤੱਕ ਉਹ ਵੀ ਪੂਰਾ ਕਰ ਦੇਣਾ ਤੇ ਨਾਲ ਸੜਕ ਬੜੀ ਸੋਹਣੀ ਬਣ ਗਈ ਹੈ, ਅ, ਨਾਲ ਨਾਲ ਉਹਦੇ ਨਾਲ ਬਹੁਤ ਫਾਇਦਾ ਹੋ ਗਿਆ। ਛੱਤੀ ਨੰਬਰ ਪੁਰਾਣੀ ਜਿਹੜੀ ਵਾਰਡ ਹੈ, ਸੈਂਤੀ ਨੰਬਰ ਦੇ ਕੁਝ ਹਿੱਸਿਆਂ ਨੂੰ ਬਹੁਤ ਫਾਇਦਾ ਹੋ
ਸਰ, ਲਾਸਟ ਟਾਈਮ ਜਿਹੜੇ ਐਮਐਲਏਜ਼ ਦੇ ਇਲੈਕਸ਼ਨ ਹੋਏ ਸੀ, ਉਹਦੇ ਵਿੱਚ ਦੂਜੀਆਂ ਪਾਰਟੀਆਂ ਲਈ ਐਂਟੀ ਇਨਕੰਬੈਂਸੀ ਫੈਕਟਰ ਬਹੁਤ ਵੱਡਾ ਫੈਕਟਰ ਸੀਗਾ ਜੀ ਇੱਕ, ਤੇ ਆਪ ਜੀ ਦੀ ਪਾਰਟੀ ਵੀ ਹੁਣ ਲਗਭਗ ਦੋ ਢਾਈ ਸਾਲ ਦੇ ਕਰੀਬ ਰਾਜ ਕਰ ਚੁੱਕੀ ਹੈ। ਤੁਸੀਂ ਕੋਈ ਇਹੋ ਜਿਹੇ ਕੋਈ ਐਂਟੀ ਇਨਕੰਬੈਂਸੀ ਲੋਕਾਂ ਦੀ ਮਤਲਬ ਅਸਥਿਰਤਾ ਬਾਰੇ ਕੁਝ ਕਰਨਾ ਚਾਹੁੰਦੇ? ਕਿਉਂਕਿ ਅਜੇ ਵੀ ਲੋਕ ਜਿਹੜੇ ਨੇ ਨਾ, ਉਹ ਪ੍ਰੋਪਰਲੀ ਇੱਕ ਪਾਰਟੀ ਦੇ ਹੱਕ 'ਚ ਆਉਣ ਨਾਲ, ਕਿਉਂਕਿ ਆਹ ਜਿਹੜੇ ਇਲੈਕਸ਼ਨ ਹੁੰਦੇ ਨਾ ਐਮਸੀ ਦੇ, ਇੱਕ ਚਿਹਰਿਆਂ ਦੇ ਜਾਂ ਗਲੀਆਂ ਦੇ ਇਲੈਕਸ਼ਨ ਸਮਝੇ ਜਾਂਦੇ ਨੇ। ਇਹ ਕਿੰਨਾ ਕੁ ਮਾਇਨੇ ਰੱਖਦੇ ਨੇ ਇੱਕ ਸਟੇਟ ਲੈਵਲ ਦੀ ਪਾਰਟੀ ਦੇ ਲਈ? ਇੱਥੋਂ ਜਿੱਤ ਕਿੰਨੀ ਕੁ ਮਾਇਨੇ ਰੱਖੀ ਜਾਏਗੀ?
ਇੰਪੋਰਟੈਂਟ ਹੈ ਜੀ ਬਹੁਤ, ਤੇ ਪਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਜਿਹੜਾ ਛੱਤੀ ਸੈਂਤੀ ਵਾਰਡ ਪੁਰਾਣੀ ਜਿਹੜੀ ਉਹਦਾ ਮਿਕਸਚਰ ਹੈ ਇੱਥੇ, ਤੇ ਸਾਡੇ ਦੋਵੇਂ ਕੈਂਡੀਡੇਟ ਬਹੁਤ ਸਟਰੋਂਗ।
ਕਿਉਂਕਿ ਵਾਰਡਬੰਦੀ ਨਵੀਂ ਹੋਣ ਕਰਕੇ ਕਈਆਂ ਕੈਂਡੀਡੇਟਸ ਨੂੰ ਨਹੀਂ ਆਪਣੇ ਪਤਾ ਲੱਗ ਰਿਹਾ ਵੀ ਸੱਜੀ ਗਲੀ ਕਿਹੜੀ, ਖੱਬੀ ਕਿਹੜੀ ਹੈ। ਇੱਕ ਗਲੀ ਦੇ ਵਿੱਚ ਲੈਫਟ ਐਂਡ ਰਾਈਟ ਜਿਹੜੇ ਪੋਰਸ਼ਨਸ ਨੇ, ਅਲੱਗ-ਅਲੱਗ ਵਾਰਡ ਦੇ ਵਿੱਚ ਵਾਰਡਬੰਦੀ ਰੂਪ 'ਚ ਤੈਅ ਕਰ ਦਿੱਤੇ ਗਏ। ਇਹ ਮੁਸ਼ਕਲਾਂ ਤਾਂ ਸਰ ਤੁਹਾਡੇ ਕੈਂਡੀਡੇਟਸ ਨੂੰ ਵੀ ਆਉਂਦੀਆਂ, ਦੂਜਿਆਂ ਨੂੰ ਵੀ ਆਉਂਦੀਆਂ। ਫਿਰ ਇਹਨਾਂ ਨੂੰ ਪਹਿਲਾਂ ਕਿਉਂ ਨਹੀਂ ਸੁਲਝਾ ਲਿਆ ਜਾਂਦਾ ਸੀਗਾ ਸਮੇਂ ਸਿਰ?
ਨਹੀਂ ਸੁਲਝਾਇਆ ਗਿਆ ਸੀਗਾ, ਸਗੋਂ ਪਹਿਲਾਂ ਬੜੀ ਮੁਸ਼ਕਲ ਸੀਗੀ ਕਿ ਕੋਈ ਹਿੱਸੇ ਗਲੀ ਦਾ ਕੁਛ ਹਿੱਸਾ ਇੱਧਰ ਹੁੰਦਾ ਸੀ, ਕੋਈ ਦੂਜੇ ਬੰਨੇ।
ਜੀ ਜੀ
ਇਹ ਤਾਂ ਬਿਲਕੁਲ ਜਿਵੇਂ ਅਮਰੀਕਾ ਦੀ ਲਾਈਨਾਂ ਵੱਜਦੀਆਂ ਨਾ ਸਟੇਟਸ ਦੀਆਂ, ਸਿੱਧੀਆਂ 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 ਲਾਈਨਾਂ ਕਰਤੀਆਂ ਸੀਗੀਆਂ। ਤੇ ਇਸ ਕਰਕੇ ਥੋੜੀ ਨਵੇਂ ਕਰਕੇ ਭਾਈ ਮੁਸ਼ਕਲ ਆਵੇ, ਅਦਰਵਾਈਜ਼ ਤੇ ਬਿਲਕੁਲ ਡਿਮਾਰਕੇਟ ਕਰਤਾ ਸੀ ਵੀ ਆਹ ਹਿੱਸਾ ਛੱਤੀ ਹੈ, ਆਹ ਸੈਂਤੀ ਹੈ, ਇਕਤਾਲੀ ਹੈ, ਬਤਾਲੀ ਹੈ, ਤੇ ਬਿਲਕੁਲ ਅਲੱਗ-ਅਲੱਗ ਕਰ।
ਸਰ।